ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਅੱਜ ਦਾ ਸ਼ਾਮ ਦਾ 7 ਵੱਜ ਚੁੱਕੇ ਨੇ। ਇੱਕ ਮਾੜੀ ਸੌਰੀ ਫੀਲ ਕਰਦਾ ਮੈਂ, ਮੇਰਾ ਗਲਾ ਖਰਾਬ ਆ, ਬੋਲਣ 'ਚ ਮਿਸਟੇਕ ਆ ਗਈ ਤਾਂ ਮਾਫੀ ਦੇਣਾ। ਭਖੇ ਹੋਏ ਨੇ ਠੰਡਾ ਪੀ ਲਿਆ ਬਾਈ, ਕੁਛ ਪਾਣੀ ਠੰਡਾ ਪੀ ਜਾਂਦਾ, ਕੁਛ ਕੋਲਡ ਡਰਿੰਕ ਲਿਆਂਦਾ ਉਹ ਪੀ ਲਿਆ, ਉਹਦੇ ਕਰਕੇ ਗਲਾ ਦਬ ਗਿਆ, ਆਵਾਜ਼ ਨਹੀਂ ਕਲੀਅਰ ਆ ਰਹੀ। ਤੇ ਸਾਰਿਆਂ ਨੂੰ ਅੱਜ ਦਿਖਾਉਂਦੇ ਆ ਤੁਹਾਨੂੰ ਮੂੰਗੀ ਵਗੈਰਾ ਹੋਰ ਫੈਕਟਰੀਆਂ 'ਚ ਗਿਆ ਕੰਮ ਕਰਾਉਣ, ਤੇ ਨਾਲ ਸੀ ਮੇਰੇ ਭਾਣਜਾ ਤੇ ਭੈਣ ਹੋਰੀ ਅੱਜ ਗਏ ਨੇ ਆਪਦੇ ਸਹੁਰੇ ਘਰ। ਜੱਸੂ ਦਾ ਜੀ ਨਹੀਂ ਕਰਦਾ ਸੀ ਜਾਣ ਨੂੰ, ਕਹਿੰਦਾ ਮੈਂ ਰਹਿਣਾ ਇੱਥੇ। ਤੇ ਮੈਂ ਕਿਹਾ ਪੁੱਤ ਚੱਲ ਜਾ ਹੁਣ ਫਿਰ, ਕਿਉਂ ਉਹਨਾਂ ਦੇ ਵੀ ਰਿਸ਼ਤੇਦਾਰ ਗਾਹਾਂ ਮਿਲਣ ਆਉਣਗੇ। ਤੇ ਦਿਖਾਉਂਦੇ ਆ ਬਲੌਗ ਵਧੀਆ ਬਾਈ, ਬਣੇ ਰਹੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਪਹੁੰਚਾਂਗੇ ਭੀਖੀ। ਭੀਖੀ ਏਰੀਏ ਦੇ ਸਾਰੇ ਜਾਣਦੇ ਹੋਣੇ, ਤੇ ਜਿਹੜਾ ਆਪਾਂ ਗੱਡੀ ਖੜਾਈ ਆ ਹੁਣ ਇੱਥੇ। ਤੇ ਇਹ ਆ ਬਾਈ ਅੰਬੀ ਕੀ ਚੱਕੀ। ਅੰਬੀ ਕੀ ਇੱਥੇ ਘਾਣੀ ਦਾ, ਚੱਕੀ ਦਾ ਤੇ ਚੌਲਾਂ ਦਾ ਤੇ ਮਸਾਲੇ ਪੀਂਹਦੇ ਨੇ, ਲੂਣ ਮਿਰਚ ਮਸਾਲੇ ਕੁਝ ਵੀ ਆ। ਤੇ ਇਹਨਾਂ ਕੋਲ ਪੀਸੇ ਪਸਾਏ ਬਹੁਤ ਟੌਪ ਦੇ ਮਿਲ ਵੀ ਜਾਂਦੇ ਨੇ। ਤੇ ਹੁਣ ਕੱਢਣਗੇ ਘਾਣੀਆਂ, ਦਿਖਾਉਣੇ ਚੱਲਦੇ ਕੋਹਲੂ ਤੁਹਾਨੂੰ। ਆਪਣੀ ਵਾਰੀ ਹਜੇ ਆਉਣੀ ਆ, ਆਹ ਪਈ ਆ ਸਰੋਂ ਆਪਣੀ ਤਿੰਨ ਗੱਟੇ। ਤੇ ਇੱਧਰ ਚਲਾਤਾ ਬਾਈ ਕੋਹਲੂ। ਦੇਖ ਲੈ ਯਾਰ ਇਹ ਕੋਹਲੂ। ਜੱਸੂ ਕਹਿੰਦਾ ਮੈਂ ਕੋਹਲੂ ਨਹੀਂ ਦੇਖੇ ਚੱਲਦੇ, ਦੇਖ ਲੈ। ਇਹ ਆਪਣੇ ਏਰੀਏ ਦੀ ਮਸ਼ਹੂਰ ਆ ਪੂਰੀ ਅੰਬੀ ਦੀ। ਕੋਹਲੂ ਆ, ਵਧੀਆ ਘਾਣੀ ਕੱਢਦੇ ਨੇ। ਦੋ ਕੋਹਲੂ ਨੇ ਬਾਈ ਇੱਥੇ ਇਹਨਾਂ ਦੇ। ਇਹ ਮੰਨ ਕੇ ਦਿਨ 'ਚ 24 ਚੋਂ ਬਾਅਦ 15-14 ਘੰਟੇ ਚੱਲਦੇ ਹੋਣੇ। ਸੁਬਾਹ ਸੰਗਤ ਆਉਣ ਲੱਗ ਜਾਂਦੀ ਕੰਮ ਵਾਲੀ, ਕੰਮ ਕਰਾਉਣ ਵਾਲੇ। ਹੈਲੋ, ਕਿਵੇਂ ਆ ਓਏ? ਠੀਕ ਆ?
ਹਾਂ, ਬੋਲੋ।
ਵਧੀਆ।
ਵਧੀਆ, ਵਧੀਆ।
ਕੈ ਘਾਣੀ ਨੇ ਆਪਣੇ ਮੂਹਰੇ?
ਬਸ ਇੱਕ ਆਹੀ, ਹਾਂ। ਠੀਕ ਆ। ਆਹ ਵੀ ਬਾਹਰ।
ਪਹਿਲਾਂ ਵੀ ਤੇਰੀ ਵੀਡੀਓ ਬਹੁਤ ਦੂਰ ਤੱਕ ਗਈ ਹੈ, ਬਹੁਤ ਦੇਖੀ ਆ ਲੋਕਾਂ ਨੇ, ਫੇਸਬੁੱਕ ਤੇ ਵੀ, YouTube ਤੇ ਵੀ। ਇਹਨਾਂ ਕੋਲ ਪ੍ਰਬੰਧ ਇੰਜਣ ਦਾ ਬਾਈ, ਲਾਈਟ ਗਈ ਤੋਂ ਸਾਰਾ ਹੈਗਾ। ਇੱਧਰ ਕਢਾਵਾਂ ਆਪਾਂ ਚੌਲ, ਦਿਖਾਉਂਦੇ ਫਿਰ ਤੁਹਾਨੂੰ। ਇਹ ਆ ਬਾਈ ਅੰਬੀ ਕੀ ਰੇਟ ਲਿਸਟ, ਇੱਥੋਂ ਯੂਨੀਅਨ ਬਣੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਕੀ ਰੇਟ ਹੈ। ਜਿਹੜੀ ਸਰੋਂ ਦੀ ਪਿੜਾਈ ਆ 5 ਰੁਪਏ ਕਿਲੋ ਆ। ਆਪਣੀ 53 ਕਿਲੋ ਸਰੋਂ ਆ, ਦੇਖ ਲਓ ਕਿੰਨੀ ਪਿੜਾਈ ਬਣਦੀ ਹੈ। ਤੇ ਨਾਲ ਹੀ ਚੌਲ ਕਢਾਉਣੇ ਨੇ 3 ਰੁਪਏ ਕਿਲੋ ਚੌਲਾਂ ਦੀ ਕਢਾਈ, 40-50 ਕਿਲੋ ਆਪਣੇ ਚੌਲ ਹੋਣੇ। ਮੱਕੀ ਦਾ ਆਟਾ ਵੀ ਨੇ 5 ਰੁਪਏ ਕਿਲੋ, ਬਾਜਰਾ 4 ਰੁਪਏ ਕਿਲੋ।
ਇਹ ਹੈ ਬਾਈ ਚੌਂਕ ਬੱਸ ਸਟੈਂਡ ਵਾਲਾ, ਜਿਹੜਾ ਆਪਾਂ ਠੇਕੇ ਵਾਲਾ ਚੌਂਕ ਕਹਿੰਦੇ ਨੇ, ਵੱਜਦਾ ਇੱਥੇ ਮਸ਼ਹੂਰ ਹੈ। ਤੇ ਇੱਥੋਂ ਅੰਬੀ ਕੀ ਇੱਕ ਕੀ ਬੀਹੀ ਨਿਕਲਦੀ ਆ, ਪਤਲੀ ਬੀਹੀ ਇੱਥੋਂ ਐ ਨਿਕਲਦੀ ਆ। ਤੇ ਸਵੇਰ ਦੇ ਹਜੇ 10 ਕੁ ਦਾ ਟਾਈਮ ਆ, ਹਜੇ ਕੋਈ ਭੀੜ ਨਹੀਂ। ਬਾਜ਼ਾਰ 11-12 ਵਜੇ ਭਰਦਾ। ਬਾਜ਼ਾਰ ਤੁਹਾਨੂੰ ਕੱਲ੍ਹ ਵੀ ਦਿਖਾਇਆ ਸੀ, ਭਰਦੇ ਤਾਂ ਘੱਟ ਹੀ ਨੇ, ਕਿਉਂ ਬਾਈ ਰੁੱਤ ਕੰਮ ਦੀ ਆ ਹੁਣ। ਕੁਲਚਾ ਭੰਡਾਰ ਚੱਲ ਰਿਹਾ ਤੜਕੇ। ਆ ਮਿਰਚਾਂ ਪੀਂਹਦੀ ਆ ਬਾਈ, ਮਸਾਲੇ, ਮਿਰਚਾਂ, ਜੋ ਵੀ ਚੀਜ਼ ਹੋਵੇ, ਇਹ ਗ੍ਰਾਈਂਡ ਕਰਦੀ ਆ। ਉੱਪਰ ਜਾ ਕੇ ਇਹਨੇ ਇਸ ਤਰ੍ਹਾਂ ਗ੍ਰਾਈਂਡ ਕਰ ਦੇਣਾ। ਹੋਰ ਫਿਰ ਮਿਰਚਾਂ ਤਿਆਰ ਹੋ ਬਾਈ ਦੇ। ਆਪਣੀ ਘਾਣੀ ਦੀ ਵਾਰੀ ਆ ਗਈ ਹੈ, ਪਾ ਦਿੱਤੀ ਹੈ। ਤਕਰੀਬਨ 20-22 ਕਿਲੋ, 20-22 ਲੀਟਰ ਤੇਲ ਨਿਕਲੂਗਾ। ਕਿਲੋ ਲਾ ਲਓ, 19 ਕਿਲੋ ਲਾ ਲਓ, ਲੀਟਰਾਂ 'ਚ 20-22 ਹੋ ਗਈ। ਇੱਧਰ ਬਾਈ ਪੀਸ ਰਿਹਾ ਹਲਦੀ। ਇਹ ਆਈ ਹਲਦੀ। ਪੂਰਾ ਫਰੈਸ਼ ਹਲਦੀ ਪੀਸੀ ਪੀਸਾਈ ਮਿਲਦੀ ਹੈ। ਡਲੇ ਵਾਲਾ ਨੂਣ ਪੀਸਿਆ ਮਿਲਦਾ ਇੱਥੇ, ਮਿਰਚ ਸਭ ਕੁਝ ਮਿਲਦਾ ਇੱਥੇ। ਇਸ ਤਰ੍ਹਾਂ ਨਿਕਲ ਰਿਹਾ ਤੇਲ, ਉਧਰ ਨਿਕਲ ਰਹੀ ਹੈ। ਜਿਹੜਾ ਚੌਲ ਕੱਢਣ ਵਾਲਾ ਸਪੈਲਰ ਵੀਰ, ਉਹ ਇਸ ਤਰ੍ਹਾਂ ਚੱਲਦਾ ਹੈ। ਪਹਿਲਾਂ ਆਹ ਸਪੈਲਰ 'ਚ ਚੌਲ ਪਾਏ ਜਾਂਦੇ ਨੇ, ਫਿਰ ਇਹ ਹੇਠੋਂ ਕੱਢਦੇ ਨੇ ਦੋ ਵਾਰੀ ਕੱਢ ਕੇ, ਫਿਰ ਉਹ ਦੂਜੀ ਮਸ਼ੀਨ 'ਚ ਪਾਏ ਜਾਂਦੇ ਨੇ। ਫੇਰ ਚੌਲ ਵਧੀਆ ਕਲੀਅਰ ਹੋ ਕੇ ਨਿਕਲਦੇ ਨੇ। ਟਾਈਮ ਇਹਨਾਂ ਤੇ ਕੋਈ ਲਾ ਲਾ, 2-4 ਮਿੰਟਾਂ 'ਚ ਗੱਟਾ ਨਿਕਲ ਜਾਂਦਾ। ਕਾਰਖਾਨੇ ਇਹਨਾਂ ਕੋਲੇ ਕੰਮ ਹੋਣ ਵੱਧ ਘਾਟ, ਥੋੜ੍ਹਾ ਜਿਹਾ ਹੌਲੀ ਕਰਦੇ ਨੇ, ਕਰਦੇ ਨੇ ਕੰਮ ਇੰਨਾ ਸ਼ੌਂਕ ਦਾ ਬਾਈ ਉਹਦੇ ਇਕੱਲੇ ਹੀ ਕਰਦਾ। ਮੈਂ ਚਲਾਉਣਾ ਵਾ। ਹੁਣ ਤਾਰ ਹਿੱਲ ਗਈ। ਅੱਜ ਭੈਣ ਹੋਰੀ ਇਕੱਠੇ ਹੋਏ ਨੇ। ਅੰਮ੍ਰਿਤ ਭੈਣ ਆਈ ਉਧਰੋਂ, ਅਮਨ ਭੈਣ ਉਧਰ ਸਾਡੇ ਦੂਜੇ ਘਰਾਂ ਚੋਂ, ਗੋਰੇ ਦੀ ਭੈਣ ਸਾਡੀ ਉਧਰੋਂ।
ਮੇਰੀ ਸਹੇਲੀ ਵੀ ਹੈ,
ਚਾਚੇ ਦੀ ਕੁੜੀ ਆ ਸਾਡੇ ਦੀ। ਤੇ ਕਰੋ ਭਾਈ ਗੱਲਬਾਤ ਕੋਈ।
ਇਹਦੀ ਮਾਰੀ ਨੇ ਮੈਂ ਇੱਕ ਰਾਤ ਵੱਧ ਲਾ ਲਈ, ਨਹੀਂ ਪਹਿਲਾਂ ਵਗ ਜਾਂਦੀ।
ਇਹ ਪਰ ਜਿੱਦਣ ਆਈ ਉਦਣ ਕਹਿੰਦੀ ਮੈਂ ਆਮਣੇ ਨੂੰ ਮਿਲੇ ਬਿਨਾਂ ਜਾਂਦੀ ਨਹੀਂ।
ਇਹ ਫਿਰ ਮੈਂ ਪਹਿਲਾਂ ਮੈਨੂੰ ਕਹਿੰਦੀ ਸੀ, ਕਹਿੰਦੀ ਮੈਂ ਐਤਵਾਰ ਨੂੰ ਆਉਂਗੀ। ਮੈਂ ਆਖਿਆ ਚੱਲ, ਮੈਂ ਫਿਰ ਮੈਂ ਹੋ ਰਹਿ ਜੂ ਐਤਵਾਰ ਤੱਕ, ਨਹੀਂ ਤਾਂ ਮੈਂ ਕਿਹਾ ਮੈਂ ਪਹਿਲਾਂ ਜਾਣਾ ਸੀ। ਹੁਣ ਮੈਂ ਮੰਮੀ ਨੂੰ ਅੱਜ ਕਹਿ ਕੇ ਹਟੀ ਸੀ, ਮੈਂ ਕਿਹਾ ਮੰਮੀ ਫਿਰ ਹੁਣ ਆਮਣੀ ਆਊਗੀ, ਮੈਂ ਫੇਰ ਜਾਊਂਗੀ। ਮੰਮੀ ਕਹਿੰਦੀ ਤੂੰ ਤਾਂ ਫਿਰ ਉਹਦੀ ਮਾਰੀ ਖੜੀ ਆ। ਮੈਂ ਕਿਹਾ ਹੋਰ।
ਮੈਂ ਆ ਕੇ ਆ ਗਏ ਚੱਲ, ਹੁਣ ਸਾਰਾ ਜੇ ਗੱਡੀ ਖੜਾਈ, ਮੈਂ ਕਿਹਾ ਵੀ ਹੁਣ ਤਾਂ ਰਹੂੰਗਾ ਜੀ ਪੰਜ ਚਾਰ ਦਿਨ, ਮੇਰਾ ਜੀ ਮੈਂ ਜੋ ਜੱਸੂ ਨਾਲ ਜੀ ਲੱਗਿਆ। ਕਹਿੰਦੀ ਭਾਈ ਆਉਣ ਦਾ ਸਾਡੀ ਰਾਏ ਤਾਂ ਸੋਮਵਾਰ ਤੱਕ ਬਣਾ ਕੇ, ਜਾਣ ਦਾ ਸਾਡਾ ਪਤਾ ਨਹੀਂ ਕਿਹੜੀ, ਪਰ ਆਮਣੇ ਨੂੰ ਮਿਲੇ ਬਿਨਾਂ ਨਹੀਂ ਜਾਂਦੀ ਕਹਿੰਦੀ ਮੈਂ।
ਮੈਂ ਕਿਹਾ ਆਮਣੀ ਆਊਗੀ ਫੇਰ। ਮੈਂ ਤਾਂ ਐਸੇ ਵੀ ਕੱਲ ਨੂੰ ਆਊਗੀ ਇਹ।
ਫਿਰ ਮੈਂ ਤੇਰੀ ਵਾਰੀ ਅੱਜ ਆਈ।
ਹਾਂ, ਚਲ ਹੁਣ ਅਸੀਂ ਕੱਲ ਨੂੰ ਵਗ ਜਾਂਗੇ ਫਿਰ। ਤੂੰ ਅੱਜ ਆ ਗਈ ਤਾਂ।
ਹੁਣ
ਹੋਰ ਭਾਈ।
ਚਲੋ।
ਕਿਹਾ ਤੇ ਰਹਿ ਜਾ, ਉਹਨਾਂ ਦੀ ਕੁੜੀ ਨੇ ਆਉਣਾ ਅੱਜ।
ਹਫ਼ਤੇ ਦਾ ਕਹਿ ਕੇ ਆਏ।
ਕਿਹਾ ਰਹੇ ਵੀ ਸੋਮਵਾਰ ਨੂੰ, ਕੱਲ ਇੱਕ ਦਿਨ ਹੋਰ ਲਾ ਜਾਂਦੇ।
ਨਾ, ਹੁਣ ਸੋਚ ਕੇ ਮੈਂ ਆਈ ਸੀ, ਮੈਂ ਬੁੱਧਵਾਰ ਨੂੰ ਆਊਂ, ਅਸੀਂ ਬੁੱਧਵਾਰ ਨੂੰ ਆਏ ਸੀ ਵੀ ਬੁੱਧਵਾਰ ਨੂੰ ਆਵਾਂਗੇ, ਫਿਰ ਨੇਰੀਆਂ ਬੁੱਲਿਆਂ ਦੀ ਰੁੱਤ ਹੈ।
ਛੋਟਾ ਤਾਂ ਹੀ ਇੱਕ ਦਿਨ ਦੋ ਦਿਨ ਲਾ ਜਾਂਦੇ ਹੁਣ ਆਏ।
ਪਤਾ ਨਹੀਂ ਕਿਉਂ ਅੱਜ ਹਵਾ ਲਿਆ।
ਫੇਰ ਆ ਜਾਣਾ।
ਜਾਣ ਦਾ।
ਫੇਰ ਮਾਰ ਲਾਂਗੇ ਮੇਰਾ।
ਹੋਰ ਚੱਲ ਪੁੱਤ ਧਰ ਸਮਾਨ।
ਉਹ ਕਰੰਟ ਮਾਰਦਾ ਕੂਲਰ।
ਕਰੰਟ ਮਾਰਦਾ, ਉਹ ਤੋਂ ਸੁੱਚ ਤੋਂ ਬੰਦ ਕਰਿਆ ਕਰੋ। ਘਰ ਦੀ ਡਿੱਗੀ ਖੋਲੋ।
ਖੋਲੀ।
ਖੁੱਲੀ ਹੈ?
ਨਾ।
ਜੇ ਬੋਰੀਆਂ ਲੈਣੀਆਂ ਤੇ ਬੋਰੀਆਂ ਧੋ ਕੇ ਲਿਆ ਚਾਰ ਪੰਜ ਅਸੀਂ। ਆਹ ਧੋਤੀਆਂ ਹੋਈਆਂ ਨੇ, ਚਾਰ ਪੰਜ ਇੱਥੇ ਪਈਆਂ ਨੇ।
ਕਿੱਥੇ?
ਆਹ ਰੇਹ ਕੋਲ ਧਰਤੀ, ਰਾਤ ਧੋ ਕੇ ਲਿਆਇਆ ਸੀ ਮੈਂ।
ਧੋ ਕੇ ਲਿਆ ਸੀ ਪੁੱਤ ਰਾਤ ਬਾਈ।
ਆ ਚਾਰ ਬੋਰੀਆਂ ਨੇ, ਪੰਜ ਧੋਤੀਆਂ ਪਈਆਂ ਨੇ। ਕੀ ਕੀ ਧਰੀ ਜਾਂਦੇ ਹੋ?
ਅਸੀਂ ਨੇ ਭਾਈ ਚੌਲ, ਤੇਲ, ਹਲਦੀ, ਮਿਰਚਾਂ।
ਝੋਲਾ ਤਾਂ ਨਹੀਂ ਹੈਗਾ ਪੁੱਤ ਚ ਕੋਈ?
ਝੋਲਾ ਨਹੀਂ, ਧੋਤੀਆਂ ਹੋਈਆਂ ਬੋਰੀਆਂ ਨੇ ਇਹ।
ਲੈ ਬਈ, ਧੋਤੀਆਂ ਹੋਈਆਂ ਬੋਰੀਆਂ ਤੇਰਾ ਬਾਈ ਧੋ ਹੀ ਲਿਆਇਆ।
ਚੱਲ ਬਸ ਠੀਕ ਆ, ਅਸੀਂ ਧਰ ਲਾ।
ਸਾਫ਼ ਕਰੀਆਂ।
ਸਾਡੇ ਖੇਤੀ ਨਹੀਂ ਹੈਗੀ, ਆਹ ਚੀਜ਼ਾਂ ਦਾ ਔਖਾ ਹੋ ਜਾਂਦਾ।
ਜਿੰਮੀ।
ਬੋਰੀਆਂ ਦਾ ਜਿੰਮੀ।
ਇਹ ਹੁਣ ਕੱਲ ਦੀ ਸਾਈਡ ਹੋਈ ਪਈ ਆ।
ਲੋਟ ਹੋ ਜੂ, ਗਰਮੀ ਲੱਗੀ ਹੋਈ ਹੈ। ਚੱਲ ਭਾਈ ਜਾਓ ਉਰੇ ਘਰੇ ਹੁਣ।
ਉਹ ਦੁੱਧ ਤੇ ਆਹ ਮੂਹਰੇ ਧਰ ਲੈ।
ਏਸੀ ਮੂਹਰੇ ਧਰ ਲਓ ਉਧਰ ਨੂੰ।
ਹਾਂ, ਉਹ ਵੀ ਆਹ ਡੋਲੂ ਵੀ ਲਿਆ ਦੁੱਧ ਵਾਲਾ।
ਹਾਂਜੀ ਬਾਈ ਜੀ, ਮਾਰਨਿੰਗ ਦਾ ਟਾਈਮ ਹੈ, ਸਵੇਰ ਦੇ 6:30 ਵਜੇ ਨੇ। ਅੱਜ ਮੂੰਗੀ ਹੋ ਗਈ 37 ਦਿਨਾਂ ਦੀ। 37 ਦਿਨਾਂ ਬਾਅਦ ਇਹਨੂੰ ਦੂਜਾ ਪਾਣੀ ਲਾ ਰਿਹਾ, ਦੂਜਾ ਪਾਣੀ ਲਾ ਰਿਹਾ। ਤੇ ਪਹਿਲਾਂ ਇਹਨੂੰ ਸਿੱਟਣ ਦੀ ਹੁਣ ਅੱਧੀ ਬੋਰੀ ਕਿੱਲੇ ਦੀ, ਦਾਣਾ ਦਾਣਾ ਵੀ 25 ਕਿੱਲੋ ਰੇਹ ਲਾ ਰਹੀ ਹੈ। ਕਹਿੰਦੇ ਵੀ ਫਿਰ ਫਲ ਨਹੀਂ ਚੱਕਣਾ ਵੱਧ। ਤੇ ਅਸੀਂ ਪਹਿਲਾਂ ਕੁਛ ਨਹੀਂ ਸਿੱਟਿਆ ਤੇ ਇਕੱਲੇ ਸਪਰੇਅ ਹੀ ਕਰੀਆਂ ਨੇ। ਸਪਰੇਅ ਤਾਂ ਕਰਦੇ ਆ, ਸੁੰਡੀ ਬਾਹਲੀ ਪੈਂਦੀ ਹੈ ਮੂੰਗੀ ਨੂੰ। ਤੇ ਕਿਰਪਾ ਹੋਈ ਆ ਬਾਬੇ ਦੀ, ਆਹ ਦੇਖੋ ਫਲ ਚੱਕਣ ਲੱਗ ਗਈ ਮੂੰਗੀ, ਸਾਰੀ ਮੂੰਗੀ ਨੇ ਫਲ ਚੱਕ ਲਿਆ ਦੇਖੋ।
ਤੇ ਹੁਣ ਮੈਂ ਕਿਹਾ ਦਾਣਾ ਦਾਣਾ ਲਾ ਕੇ ਆ ਲਾਸਟ ਪਾਣੀ ਲਾਵਾਂਗੇ ਇਹਨੂੰ, ਦੁਬਾਰਾ ਪਾਣੀ ਨਹੀਂ ਲਾਉਂਦੇ। ਮੀਂਹ ਮੂੰਹ ਪੈ ਗਿਆ ਤਾਂ ਉਹ ਕਿਸੇ ਦੇ ਸਾਰੇ ਨਹੀਂ, ਮੀਂਹ ਤਾਂ ਹੁਣ ਜ਼ਰੂਰੀ ਆ, ਮੀਂਹ ਭਾਲਦੇ ਆ ਹਰੇਕ। ਕੁਦਰਤੀ ਚੀਜ਼ ਆ ਜਿਹੜੀ, ਉਹ ਤਾਂ ਕਰਮਾਂ ਨੂੰ ਮਿਲਦੀ ਆ ਪਰਮਾਤਮਾ ਨੂੰ। ਤੇ ਮੂੰਗੀ ਨੇ ਫਲ ਚੱਕ ਲਿਆ ਵਧੀਆ, ਫਲੀ ਵੀ ਬਹੁਤ ਲੰਮੀ ਆਏ ਨਹੀਂ ਹੈਗੀ, ਚੌਲੇ ਫਲੀਆਂ ਵਰਗੀ ਆ ਬਾਈ। ਬਾਬਾ ਕਿਰਪਾ ਕਰੇ ਚਾਰ ਦਾਣੇ ਹੋ ਜਾਣ। ਬਹੁਤ ਮਹਿੰਗੇ ਠੇਕੇ ਨੇ। ਇੱਧਰਲੇ ਖੇਤਾਂ ਸਾਡੇ ਬੰਨਿਆਂ 'ਚ ਪੂਰੇ ਹਰੀ ਬਾਈ ਮਾਰ ਰਹੀ ਹੈ, ਕਿਉਂ ਮੱਕੀਆਂ ਤੇ ਮੂੰਗੀ ਨੇ ਇੱਧਰ, ਕੁਛ ਵੱਢ ਲਈਆਂ ਮੂੰਗੀ ਇੱਥੋਂ। ਤੇ ਅਸੀਂ ਵੀ ਚੱਲ ਸਾਨੂੰ ਕਹਿੰਦੇ ਲੇਟ ਬੀਜੀ, ਐਂ ਕਰੀ ਅਸੀਂ 5-6 ਤਰੀਕ ਨੂੰ ਬੀਜੀ ਸੀ ਮੂੰਗੀ ਇਹ, 5 ਨੂੰ 6 ਨੂੰ ਵਧੀਆ ਹੋਈ ਪਈ ਆ ਬਾਈ।